ਤੁਸੀਂ ਦੇਖ ਰਹੇ ਹੋ Kissan Republic TV, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਜਥੇਦਾਰ ਸੁਖਜੀਤ ਸਿੰਘ ਬਕਰਾਹਾ। ਜੇਕਰ ਗੱਲ ਜਥੇਦਾਰ ਸੁਖਜੀਤ ਸਿੰਘ ਬਕਰਾਹਾ ਦੀ ਕਰ ਲਈ ਜਾਵੇ ਤਾਂ ਉਹ ਧਾਰਮਿਕ ਖੇਤਰ ਦੇ ਵਿੱਚ ਵੱਡਾ ਗਿਆਨ ਰੱਖਦੇ ਨੇ। ਅਸੀਂ ਅਜਿਹੇ ਲੋਕਾਂ ਨੂੰ ਬੁੱਧੀਜੀਵੀ ਕਹਿ ਕੇ ਬੁਲਾਉਂਦੇ ਹਾਂ ਜਿਨ੍ਹਾਂ ਨੂੰ ਧਾਰਮਿਕ ਖੇਤਰ ਦੇ ਵਿੱਚ ਜਾਂ ਐਜੂਕੇਸ਼ਨ ਖੇਤਰ ਦੇ ਵਿੱਚ ਗਿਆਨ ਹੋਵੇ, ਤਾਂ ਇਹ ਗਿਆਨ ਵੰਡਣਾ ਵੀ ਬਹੁਤ ਜ਼ਰੂਰੀ ਹੈ। ਸੋ ਪਰ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਚੋਣਾਂ ਦੇ ਉੱਪਰ, ਕਿਉਂਕਿ ਸਮੁੱਚੇ ਦੇਸ਼ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਪੰਜਾਬ ਵਿੱਚ ਬਹੁਤ ਵੱਡਾ ਗਹਿਗੱਚ ਮੁਕਾਬਲੇ ਜਿਹੜੇ ਨੇ ਉਹ ਇਸ ਵਾਰ ਹੋਣ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੀ ਸਰਕਾਰ ਹੈ ਪੰਜਾਬ ਦੇ ਵਿੱਚ, ਤੇ ਅਕਾਲੀ ਦਲ ਜਿਹੜਾ ਹਾਸ਼ੀਏ ਉੱਤੇ ਗਿਆ ਹੋਇਆ ਸੀਗਾ, ਉਹ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲਿਜਾਣ ਦੇ ਲਈ ਲਗਾਤਾਰ ਹੱਥ ਪੈਰ ਮਾਰਦਾ ਦਿਖਾਈ ਦੇ ਰਿਹਾ। ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਸੁਖਜੀਤ ਸਿੰਘ ਬਕਰਾਹਾ ਅਕਾਲੀ ਦਲ ਦੇ ਬੇਬਾਕ ਆਗੂ ਨੇ, ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਮਰਹੂਮ ਨਿਰਮਲ ਸਿੰਘ ਦੇ ਨੇੜਲੇ ਸਾਥੀਆਂ ਵਿੱਚੋਂ ਇੱਕ ਵੀ ਰਹੇ। ਗੱਲਬਾਤ ਕਰਦੇ ਹਾਂ ਅਕਾਲੀ ਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਸ ਦੇ ਤਹਿਤ ਉਸ ਦਾ ਸਹਾਰਾ ਲੈ ਕੇ ਅਕਾਲੀ ਦਲ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਉੱਤੇ ਜ਼ਮੀਨੀ ਪੱਧਰ ਉੱਤੇ ਲੜਾਈ ਲੜਦਾ ਦਿਖਾਈ ਦੇਵੇਗਾ, ਜਾਂ ਫਿਰ ਜਿਸ ਤਰ੍ਹਾਂ ਦੇ ਚੋਣ ਸਰਵੇਖਣ ਆਏ ਨੇ, ਜਿਵੇਂ ਸੀ ਵੋਟਰ ਦਾ ਚੋਣ ਸਰਵੇਖਣ ਆਇਆ, ਉਸ ਮੁਤਾਬਕ ਅਕਾਲੀ ਦਲ ਨੂੰ ਇੱਕ ਵੀ ਸੀਟ ਨਹੀਂ ਮਿਲ ਰਹੀ। ਸੋ ਗੱਲਬਾਤ ਕਰਦੇ ਹਾਂ ਸੁਖਜੀਤ ਸਿੰਘ ਬਕਰਾਹਾ ਜੀ ਦੇ ਨਾਲ। ਬਕਰਾਹਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਜੀ। ਜੀ ਆਇਆਂ ਨੂੰ।
ਬਕਰਾਹਾ ਸਾਹਿਬ, ਸਭ ਤੋਂ ਪਹਿਲਾਂ ਤਾਂ ਅਸੀਂ ਜਾਵਾਂਗੇ ਅੱਜ ਤੁਹਾਡੇ ਕੋਲ ਪੰਜਾਬ ਦੀ ਰਾਜਨੀਤੀ ਉੱਤੇ। ਆਪਾਂ ਗੱਲ ਕਰਾਂਗੇ ਲੋਕ ਸਭਾ ਹਲਕਾ ਪਟਿਆਲਾ ਉੱਤੇ। ਲੋਕ ਸਭਾ ਹਲਕਾ ਪਟਿਆਲਾ ਵੱਲੋਂ ਤੁਹਾਡੀ ਪਾਰਟੀ ਵੱਲੋਂ ਐਨ.ਕੇ. ਸ਼ਰਮਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਐਨ.ਕੇ. ਸ਼ਰਮਾ ਐਡਾ ਵੱਡਾ ਚਿਹਰਾ ਸੀ, ਉਹਨੂੰ ਨੌ ਵਿਧਾਨ ਸਭਾ ਹਲਕਿਆਂ ਦੀ ਕਮਾਂਡ ਦੇ ਦਿੱਤੀ ਗਈ? ਸੁਖਬੀਰ ਸਿੰਘ ਬਾਦਲ ਨੇ ਕੀ ਸੋਚਿਆ ਕਿ ਸਰਜੀਤ ਸਿੰਘ ਰੱਖੜਾ ਜੀ ਨੂੰ ਪਾਸੇ ਰੱਖ ਲਿਆ ਜਾਵੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਪਾਸੇ ਰੱਖ ਲਿਆ ਜਾਵੇ, ਚਰਨਜੀਤ ਬਰਾੜ ਜਿਹੜੇ ਖੁਦ ਪਟਿਆਲੇ ਤੋਂ ਚੋਣ ਲੜਨਾ ਚਾਹੁੰਦੇ ਸੀ ਉਹਨਾਂ ਨੂੰ ਪਾਸੇ ਰੱਖ ਲਿਆ ਜਾਵੇ ਤੇ ਐਨ.ਕੇ. ਸ਼ਰਮਾ ਨੂੰ ਮੈਦਾਨ ਦੇ ਵਿੱਚ ਲਿਆਂਦਾ ਜਾਵੇ? ਕਿਵੇਂ ਦੇਖਦੇ ਹੋ ਕਿ ਐਨ.ਕੇ. ਸ਼ਰਮਾ ਲੜਾਈ ਦੇ ਪਾਉਣਗੇ, ਜਦ ਕਿ ਉਹਨਾਂ ਦੇ ਸਾਹਮਣੇ ਡਾਕਟਰ ਬਲਬੀਰ ਸਿੰਘ ਨੇ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਸਮਾਜ ਸੇਵੀ ਡਾਕਟਰ ਧਰਮਵੀਰ ਗਾਂਧੀ ਨੇ, ਮੌਜੂਦਾ ਮੈਂਬਰ ਪਾਰਲੀਮੈਂਟ ਪਰਨੀਤ ਕੌਰ ਨੇ ਮੈਦਾਨ ਦੇ ਵਿੱਚ? ਸਾਰੀ ਚੋਣ ਦੀ ਸਮੀਖਿਆ ਕਰਿਓ, ਖਾਸ ਕਰ ਅਕਾਲੀ ਦਲ ਦੀ, ਕੀ ਅਕਾਲੀ ਦਲ ਇਸ ਵਾਰ ਲੋਕ ਸਭਾ ਹਲਕਾ ਪਟਿਆਲਾ ਤੇ ਲੜਾਈ ਲੜਦਾ ਦਿਖਾਈ ਦੇਵੇਗਾ?
ਬਹੁਤ ਵਧੀਆ ਤੁਸੀਂ ਕੀਤਾ ਜੀ ਜਿਹੜਾ ਸਵਾਲ ਆ। ਐਨ.ਕੇ. ਸ਼ਰਮਾ ਜੀ ਦੀ ਜਿਹੜੀ ਚੋਣ ਆ ਨਾ ਅਕਾਲੀ ਦਲ ਵੱਲੋਂ, ਬਹੁਤ ਹੀ ਵਧੀਆ ਚੋਣ ਆ। ਮੈਂ ਕਹਿੰਦਾ ਜੇ ਹਲਕਾ ਪਟਿਆਲਾ ਲਈ ਕੋਈ ਸਭ ਤੋਂ ਬੈਸਟ ਉਮੀਦਵਾਰ ਆ ਤੇ ਉਹ ਐਨ.ਕੇ. ਸ਼ਰਮਾ ਹੀ ਨੇ, ਕਿਉਂਕਿ ਉਹਨਾਂ ਨੂੰ ਗਰੁੱਪ ਬਣਾ ਕੇ, ਉਹਨਾਂ ਨੂੰ ਇੱਕ ਟੀਮ ਵਰਕ, ਟੀਮ ਨੂੰ ਨਾਲ ਲੈ ਕੇ ਚੱਲਣਾ ਦਾ ਤਰੀਕਾ ਜਿਹੜਾ ਆ ਉਹ ਬਾਕਮਾਲ ਆ। ਜਿੱਥੇ ਆਪਾਂ ਚੰਦੂਮਾਜਰਾ ਸਾਹਿਬ ਦੀ ਗੱਲ ਕੀਤੀ, ਉਹਨਾਂ ਕੋਲ ਵੀ ਇਹ ਤਰੀਕਾ ਬੜਾ ਵੱਡਾ, ਪਰ ਉਹ ਅਨੰਦਪੁਰ ਸਾਹਿਬ ਤੋਂ ਸ਼ਾਇਦ ਚੋਣ ਲੜ ਰਹੇ ਨੇ। ਜਿਹੜੀ ਐਨ.ਕੇ. ਸ਼ਰਮਾ ਜੀ ਦੀ ਚੋਣ ਸ਼ੈਲੀ ਆ, ਲੋਕਾਂ 'ਚ ਵਿਚਰਨ ਦਾ ਢੰਗ ਆ, ਤਰੀਕਾ, ਉਹ ਬੜਾ ਬਾਕਮਾਲ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਉਹ ਛੋਟੇ ਲੈਵਲ ਤੋਂ ਆਏ, ਉਹਨਾਂ ਨੇ ਇੱਕ ਐਨ.ਕੇ. ਸ਼ਰਮਾ ਗਰੁੱਪ ਬਣਾਇਆ ਸੀ ਆਪਣਾ, ਜਿਹਦੇ ਤਹਿਤ ਉਹ ਉਦੋਂ ਬਨੂੜ, ਇੱਧਰ ਜੀਰਕਪੁਰ ਵਗੈਰਾ 'ਚ ਬਹੁਤ ਜ਼ਿਆਦਾ ਹੁੰਝਾ ਫੇਰ ਉਹ ਜਿੱਤ ਆਜ਼ਾਦ ਤੌਰ ਤੇ ਵੀ ਲੈਂਦੇ ਰਹੇ ਨੇ, ਜਿੱਥੋਂ ਸੁਖਬੀਰ ਬਾਦਲ ਜੀ ਦੀ ਨਜ਼ਰ ਚੜ੍ਹੇ ਤੇ ਉਹ ਅਕਾਲੀ ਦਲ 'ਚ ਆ ਗਏ। ਉਹਨਾਂ ਨੂੰ ਅਕਾਲੀ ਦਲ ਦੀਆਂ ਪਾਲਿਸੀਆਂ ਚੰਗੀਆਂ ਲੱਗੀਆਂ। ਅੱਜ ਉਹ ਪਟਿਆਲਾ ਹਲਕੇ ਤੋਂ ਚੋਣ ਲੜ, ਮੈਨੂੰ ਇਹ ਲੱਗਦਾ ਆ ਵੀ ਉਹ ਜਿਹੜੀ ਚੋਣ ਆ ਇਹ ਬਹੁਤ ਹੀ ਵਧੀਆ ਹੋਵੇਗੀ ਔਰ ਬੜਾ ਬੜਾ ਸਖਤ ਮੁਕਾਬਲਾ ਹੋਵੇਗਾ ਉਹਨਾਂ ਦੇ ਆਉਣ ਨਾਲ ਇੱਥੇ, ਜਿਹੜਾ ਕਿ ਸ਼ਾਇਦ ਹੋਰ ਕਿਸੇ ਉਮੀਦਵਾਰ ਦੇ ਆਉਣ ਨਾਲ ਨਾ ਹੁੰਦਾ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਆ। ਜਿਵੇਂ ਕਿ ਮਹਾਰਾਣੀ ਸਾਹਿਬਾ ਨੇ, ਉਹਨਾਂ ਦਾ ਆਪਣਾ ਇੱਕ ਆਧਾਰ ਆ, ਠੀਕ ਆ, ਪਰ ਭਾਜਪਾ 'ਚ ਹੋਣ ਕਰਕੇ ਉਹਨਾਂ ਦਾ ਇੱਕ ਵੱਡਾ ਵਿਰੋਧ ਵੀ ਆ। ਡਾਕਟਰ ਬਲਵੀਰ ਸਿੰਘ ਨੇ, ਉਹਨਾਂ ਨੂੰ ਇੱਕੋ ਉਹਨਾਂ ਕੋਲ ਆਪਣਾ ਆਸਰਾ ਜਾਂਦਾ ਆ, ਉਹਨਾਂ ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਵੱਲੋਂ ਸਰਕਾਰ ਦੀ ਅਗਵਾਈ ਕਰ ਰਹੇ ਨੇ, ਸਰਕਾਰ 'ਚ ਨੇ, ਇਹ ਉਹਨਾਂ ਨੂੰ ਫਾਇਦਾ ਜਾਂਦਾ। ਬਾਕੀ ਲੋਕਾਂ ਦੇ ਵਿੱਚ ਜੇ ਕਹੀਏ ਬਹੁਤੀ ਉਹਨਾਂ ਦੀ ਗੱਲ ਨਹੀਂ ਮੈਂ ਕਹਿ ਸਕਦਾ। ਡਾਕਟਰ ਧਰਮਵੀਰ ਗਾਂਧੀ ਜੀ ਨੇ, ਠੀਕ ਆ, ਉਹਨਾਂ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ, ਮੈਂ ਸਪਸ਼ਟ ਜਿਹੀਆਂ ਗੱਲਾਂ ਕਰੂੰਗਾ, ਪਰ ਉਹਨਾਂ ਦੇ ਧੜੇ ਦੇ ਵਿੱਚੋਂ ਉਹਨਾਂ ਦਾ ਵਿਰੋਧ ਇੰਨੇ ਵੱਡੇ ਪੱਧਰ ਤੇ ਆ, ਇੰਨਾ ਜ਼ਿਆਦਾ ਹੋ ਰਿਹਾ ਵੀ ਇੱਥੇ ਆਣ ਕੇ ਪੈਰ ਲਾਉਣੇ ਬੜੇ ਔਖੇ ਹੋ ਰਿਹਾ। ਤਾਂ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਐਨ.ਕੇ. ਸ਼ਰਮਾ ਜੀ ਨੇ, ਉਹ ਵਧੀਆ ਮੁਕਾਬਲਾ ਦੇਣਗੇ ਔਰ ਬਹੁਤ ਹੀ ਯੋਗ ਉਮੀਦਵਾਰ ਨੇ ਹਲਕਾ ਪਟਿਆਲਾ ਦੇ ਲਈ।
ਤੁਸੀਂ ਕਿਹਾ ਕਿ ਐਨ.ਕੇ. ਸ਼ਰਮਾ ਬਹੁਤ ਵਧੀਆ ਮੁਕਾਬਲਾ ਦੇਣਗੇ, ਜਦ ਕਿ ਮੈਂ ਜਿਸ ਦਿਨ ਦੇਖ ਰਿਹਾ ਸੀਗਾ ਐਨ.ਕੇ. ਸ਼ਰਮਾ, ਮੈਂ ਹੋਰ ਹਲਕਿਆਂ ਬਾਰੇ ਤਾਂ ਨਹੀਂ ਦੱਸ ਸਕਦਾ ਕਿਉਂਕਿ ਉਹਨਾਂ ਨੂੰ ਮੈਂ ਕਵਰ ਵਿਧਾਨ ਸਭਾ ਹਲਕਾ ਸ਼ੁਤਰਾਣਾ ਵਿੱਚ ਹੀ ਕਵਰ ਕੀਤਾ ਹੈ। ਉਹਨਾਂ ਦੇ ਚਿਹਰੇ ਉੱਤੇ ਤਾਂ ਨੂਰ ਸੀ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਸੀ ਕਿ ਰਵਾਇਤੀ ਅਕਾਲੀ ਦਲ ਜਿਹੜਾ ਘਰਾਂ ਵਿੱਚ ਚਲੇ ਗਿਆ ਸੀ, ਵੱਖ-ਵੱਖ ਪਾਰਟੀਆਂ 'ਚ ਚਲੇ ਗਿਆ ਸੀ, ਉਹ ਦੁਬਾਰਾ ਸੜਕਾਂ ਉੱਤੇ ਦਿਖਾਈ ਦਿੱਤਾ। ਜਦ ਕਿ ਉਹਨਾਂ ਦੇ ਨਾਲ ਬੈਠੇ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ, ਉਹਨਾਂ ਦੇ ਚਿਹਰੇ ਤੇ ਬੜੀ ਵੱਡੀ ਮਾਯੂਸੀ ਸੀਗੀ। ਉਹ ਲਗਾਤਾਰ ਜਿਵੇਂ ਜਿਵੇਂ ਯਾਤਰਾ ਅੱਗੇ ਵਧ ਰਹੀ ਸੀ, ਉਹਨਾਂ ਦਾ ਚਿਹਰਾ ਜਿਹੜਾ ਸੀਗਾ, ਉਹਨਾਂ ਤੇ ਖੁਸ਼ੀ ਨਹੀਂ ਕਿਤੇ ਦਿਖਾਈ ਦਿੱਤੀ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਅਭਿਨੰਦਨ ਸਵੀਕਾਰ ਕਰ ਰਹੇ ਸੀ ਲੋਕਾਂ ਦਾ, ਐਨ.ਕੇ. ਸ਼ਰਮਾ ਕਰ ਰਹੇ ਸੀ, ਜਾਂ ਜਗਮੀਤ ਸਿੰਘ ਹਰਿਆਊ ਸੀ ਨਾਲ, ਮਹਿੰਦਰ ਸਿੰਘ ਲਾਲਵਾ ਜੀ ਬੈਠੇ ਸੀਗੇ, ਹਲਕਾ ਇੰਚਾਰਜ ਨੇ ਜਿਹੜੇ ਕਬੀਰ ਦਾਸ ਜੀ ਬਾਬੂ, ਉਹ ਲੋਕਾਂ ਦੇ ਮੁਖਾਤਬ ਹੋ ਰਹੇ ਸੀਗੇ। ਸੋ ਉਹਨਾਂ ਦੇ ਵਿੱਚ ਇੱਕ ਸ਼ਖਸੀਅਤ ਇਹੋ ਜਿਹੀ ਸੀ ਸਰਜੀਤ ਸਿੰਘ ਰੱਖੜਾ, ਜਿਹੜੇ ਬਿਲਕੁਲ ਮਾਯੂਸ ਸੀ। ਤੁਹਾਨੂੰ ਲੱਗਦਾ ਕਿ ਸਰਜੀਤ ਸਿੰਘ ਰੱਖੜਾ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ 'ਚ ਜਾ ਸਕਦੇ ਨੇ, ਜਿਸ ਤਰ੍ਹਾਂ ਦੀਆਂ ਕਨਸੋਹਾਂ ਨੇ, ਜਿਸ ਤਰ੍ਹਾਂ ਉਹਨਾਂ ਦੇ ਭਰਾ ਦਾ ਭਾਜਪਾ ਦੇ ਨਾਲ ਨੇੜਤਾ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਉਹ ਨਾ ਹੀ ਉਹ ਭਾਜਪਾ ਜਾਣਗੇ। ਇੱਕ ਬੜੇ ਸਾਊ ਜਿਹੇ ਆਗੂ ਨੇ, ਉਹਨਾਂ ਦਾ ਸੁਭਾਅ ਆ, ਉਹ ਬੜੇ ਸ਼ਰੀਫ ਦਿਸਣ ਵਾਲੇ ਆਗੂ ਨੇ, ਉਹਨਾਂ ਦੇ ਚਿਹਰਾ ਮੋਹਰਾ ਹੀ ਕੁਝ ਇਸ ਤਰ੍ਹਾਂ ਦਾ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਵੈਸੇ ਉਹ ਠੀਕ ਆ ਗੱਲ ਵੀ ਐਨ.ਕੇ. ਸ਼ਰਮਾ ਦਾ ਚਿਹਰਾ ਹੀ ਇੱਕ ਖਿੱਚ ਪਾਉਂਦਾ ਆ, ਉਹ ਅਲੱਗ ਚੀਜ਼ ਆ, ਪਰ ਰੱਖੜਾ ਸਾਹਿਬ ਦਾ ਚਿਹਰਾ ਜਿਹੜਾ ਉਹ ਆਪਣਾ ਆਪਣਾ ਹੁੰਦਾ, ਕੁਦਰਤ ਵੱਲੋਂ ਦਾਤ ਆ, ਉਹ ਸਾਊ ਸੁਭਾਅ ਜਿਹਾ, ਸ਼ਾਂਤ ਜਿਹਾ ਰਹਿਣਾ। ਐਨ.ਕੇ. ਸ਼ਰਮਾ ਐਕਟਿਵ ਆਗੂ ਨੇ ਥੋੜ੍ਹੇ ਜਿਹੇ, ਉਹ ਤਾਂ ਤੁਹਾਨੂੰ ਜਾਪਿਆ ਜਦੋਂ ਦੋਨੋਂ ਆਹਮਣੋ ਸਾਹਮਣੇ ਸੀ। ਵੈਸੇ ਦੋਨੋਂ ਆਗੂ ਵਧੀਆ ਆਗੂ।
ਮੇਰੀ ਗੱਲਬਾਤ ਹੋਈ ਲੋਕਾਂ ਦੇ ਨਾਲ, ਬਹੁਤ ਸਾਰਿਆਂ ਦੇ ਨਾਲ ਮੈਂ ਗੱਲਬਾਤ ਕਰ ਰਿਹਾ ਸੀ। ਮੈਂ ਕਿਹਾ ਸਰਜੀਤ ਸਿੰਘ ਰੱਖੜਾ ਮਾਯੂਸ ਕਿਉਂ ਨੇ? ਜਥੇਦਾਰ ਜੀ ਸੋਚਦੇ ਹੋਣੇ ਕਿ ਜੇਕਰ ਮੈਂ ਟਿਕਟ ਲੈ ਲੈਂਦਾ ਤਾਂ ਚੰਗਾ ਰਹਿੰਦਾ, ਮੁਕਾਬਲਾ ਜਾਂ ਤਾਂ ਬਣਦਾ ਲੱਗਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਬੈਕਫੁੱਟ ਤੇ ਰਿਹਾ ਅਕਾਲੀ ਦਲ, ਜਿਸ ਤਰ੍ਹਾਂ ਅਕਾਲੀ ਦਲ ਇੱਕ ਵਾਰ ਹਾਸ਼ੀਏ ਤੇ ਚਲੇ ਗਿਆ, ਲੋਕਾਂ ਨੇ ਸਰਕਾਰ ਤੋਂ 15 ਸੀਟਾਂ ਤੇ ਲਿਆਂਦਾ, 15 ਤੋਂ 3 ਤੇ, ਤੇ ਅਕਾਲੀ ਦਲ ਬਾਰੇ ਤਾਂ ਆਮ ਆਦਮੀ ਪਾਰਟੀ ਇਦਾਂ ਵੀ ਲੱਗ ਪਈ ਸੀ ਕਹਿਣ ਕਿ ਸੁਖਬੀਰ ਸਿੰਘ ਬਾਦਲ ਤੋਂ ਜਥੇਦਾਰ ਡਰਨ ਲੱਗ ਪਏ ਨੇ ਕਿ ਸਾਡੇ ਕਿਤੇ ਘਰੇ ਟਿਕਟ ਹੀ ਨਾ ਸੁੱਟ ਜਾਏ ਜਾਂ ਗੇਟ ਦੇ ਥੱਲੇ ਆਪਣੇ ਥੱਲੇ ਬੋਰੇ ਬਾਰੇ ਲਾ ਦਿੰਦੇ ਸੀ। ਸੋ ਇਹ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਵੀ ਸਰਜੀਤ ਸਿੰਘ ਰੱਖੜਾ ਗਲਤੀ ਕਰ ਗਏ ਜਾਂ ਫਿਰ ਐਨ ਕੇ ਸ਼ਰਮਾ ਆਪਣੀ ਕਿਸਮਤ ਨੂੰ ਚਮਕਾਉਣ 'ਚ ਕਾਮਯਾਬ ਰਹਿਣਗੇ?
ਠੀਕ ਆ ਜੀ। ਠੀਕ ਆ ਜੀ, ਪੰਜਾਬੀ ਲੋਕ ਬੜੇ ਮਜ਼ਾਕੀ ਨੇ, ਉਹ ਗੱਲਾਂ ਠੀਕ ਆ ਕਹਿੰਦੇ ਹੋਣਗੇ, ਪਰ ਇਹ ਗੱਲ ਨਹੀਂ ਸੀ। ਠੀਕ, ਰੱਖੜਾ ਸਾਹਿਬ ਨੂੰ ਵੀ ਜੇ ਅਕਾਲੀ ਦਲ ਹੁਕਮ ਕਰਦਾ, ਟਿਕਟ ਮਿਲਦੀ ਤਾਂ ਉਹ ਜ਼ਰੂਰ ਚੋਣ ਲੜਦੇ, ਪਰ ਉਹ ਤੁਹਾਨੂੰ ਦੱਸਿਆ ਵੀ ਐਨ ਕੇ ਸ਼ਰਮਾ ਦਾ ਆਪਣਾ ਇੱਕ ਅੰਦਾਜ਼ ਆ, ਉਹਨਾਂ ਦੇ ਅੰਦਾਜ਼ ਨੂੰ ਹਰ ਇੱਕ ਇਨਸਾਨ ਨੂੰ ਆਪੋ ਵਿੱਚ ਮਿਲਾਇਆ ਨਹੀਂ ਜਾ ਸਕਦਾ। ਉਹ ਆਪਣੇ ਤੌਰ ਤੇ ਕਿਸ ਤਰ੍ਹਾਂ ਲੋਕਾਂ 'ਚ ਵਿਚਰਦੇ ਨੇ, ਉਹਨਾਂ ਦਾ ਆਪਣਾ ਢੰਗ ਆ, ਉਹਨਾਂ ਦਾ ਆਪਣਾ ਢੰਗ ਆ। ਸੋ ਉਹਨਾਂ ਦਾ ਵੱਖਰਾ ਵੱਖਰਾ ਢੰਗ ਆ। ਉਹ ਲੋਕਾਂ ਦਾ ਹੱਸਣਾ, ਖੇਡਣਾ, ਮਜ਼ਾਕ ਕਰਨਾ, ਇਹ ਠੀਕ ਆ, ਵਧੀਆ ਲੱਗਦਾ। ਇਹ ਪੰਜਾਬ 'ਚ ਹੋਣਾ ਵੀ ਚਾਹੀਦਾ ਤੇ ਚਾਹੀਦਾ ਵੀ ਆ। ਉਹ ਜੋ ਵੀ ਕਹਿਣ ਸਿਰ ਮੱਥੇ ਹੁੰਦਾ, ਉਹ ਤੇ ਕੋਈ ਵੱਡੀ ਗੱਲ ਨਹੀਂ ਗੀ।
ਜਥੇਦਾਰ ਬਕਰਾਹਾ ਸਾਹਿਬ, ਤੁਸੀਂ ਪੰਥਕ ਹਲਕਿਆਂ ਦੇ ਉੱਤੇ ਬੜੀ ਪਕੜ ਰੱਖਦੇ ਹੋ। ਜੇਕਰ ਇਸ ਹਲਕੇ ਦੀ ਤੁਹਾਨੂੰ ਪੰਥਕ ਲਾਇਬ੍ਰੇਰੀ ਕਹਿ ਲਿਆ ਜਾਵੇ ਤਾਂ ਘੱਟ ਨਹੀਂ, ਜਿੰਨਾ ਮੈਂ ਤੁਹਾਨੂੰ ਵਾਚਿਆ ਹੈ। ਬਾਕੀ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹੁੰਦੇ ਨੇ। ਕੀ ਅਕਾਲੀ ਦਲ ਨੇ 1997 ਦੇ ਵਿੱਚ ਪੰਥਕ ਏਜੰਡੇ ਨੂੰ ਹਟਾ ਕੇ ਗਲਤੀ ਕੀਤੀ ਸੀ ਮੋਗਾ ਰੈਲੀ ਦੇ ਵਿੱਚ, ਜਿਹੜਾ ਖਮਿਆਜਾ ਬਾਅਦ ਦੇ ਵਿੱਚ ਭੁਗਤਣਾ ਪਿਆ, ਚਾਹੇ ਉਸ ਤੋਂ ਬਾਅਦ ਤਿੰਨ ਵਾਰ ਸਰਕਾਰ, 97 ਵਾਲੀ ਸਰਕਾਰ ਵੀ ਬਣਾਉਂਦੇ ਨੇ, ਫਿਰ 7 ਵਾਲੀ ਬਣਾਉਂਦੇ ਨੇ, ਫਿਰ ਉਸ ਤੋਂ ਅੱਗੇ ਵੱਧਦੇ ਨੇ, 17 ਤੱਕ ਜਾਂਦੇ ਨੇ। ਕੀ ਅਕਾਲੀ ਦਲ ਨੂੰ ਉਹਦਾ ਖਮਿਆਜਾ ਹੌਲੀ-ਹੌਲੀ ਪੰਥਕ ਵੋਟ ਆ ਜਿਹੜੀ ਅਕਾਲੀ ਦਲ ਤੋਂ ਦੂਰ ਹੋਈ 97 ਵਾਲੇ ਐਲਾਨ ਤੋਂ ਬਾਅਦ?
97 ਵਾਲੀ ਜਿਹੜੀ ਮੋਗੇ ਵਾਲੀ ਰੈਲੀ ਸੀ, ਉਸ ਤੋਂ ਬਾਅਦ ਬੀਜੇਪੀ ਨਾਲ ਸਾਂਝ ਹੋਣ ਕਰਕੇ ਅਕਾਲੀ ਦਲ ਜਿਹੜਾ ਸੀ ਪੰਥਕ ਮੁੱਦਿਆਂ ਤੋਂ ਥੋੜਾ ਪਿੱਛੇ ਹਟਿਆ। ਮੈਂ ਉਸ ਤੋਂ ਇਨਕਾਰੀ ਨਹੀਂ ਹੋਊਂਗਾ, ਕਿਉਂਕਿ ਇਹਨਾਂ ਦੀ ਸਾਂਝ ਇੱਕ ਹਿੰਦੂ ਜਥੇਬੰਦੀ ਨਾਲ ਸੀ। ਉਹਦੇ ਵਿੱਚ ਰਹਿੰਦਿਆਂ ਸਿੱਖ ਮੁੱਦਿਆਂ ਬਾਰੇ ਬੇਬਾਕੀ ਨਾਲ ਗੱਲ ਕਰਨੀ, ਜਿਸ ਤਰ੍ਹਾਂ ਦਾ ਕਿ ਅਕਾਲੀ ਦਲ ਦਾ ਪਿਛੋਕੜ ਸੀ, ਅਕਾਲੀ ਦਲ ਦਾ ਜਨਮ ਸੀ ਜਿਨ੍ਹਾਂ ਮੁੱਦਿਆਂ ਦੇ ਵਿੱਚੋਂ ਹੋਇਆ, ਜਿਹੜੇ ਮੁੱਦੇ ਲੈ ਕੇ ਅਕਾਲੀ ਦਲ ਜਨਮਿਆ ਸੀ, ਉਹ ਜਿਹੜੀਆਂ ਗੱਲਾਂ ਕਰਨੀਆਂ ਅਕਾਲੀ ਦਲ ਨੂੰ ਲੱਗੀਆਂ ਵੀ ਸ਼ਾਇਦ ਔਖੀਆਂ ਨੇ, ਤੇ ਅਕਾਲੀ ਦਲ ਥੋੜਾ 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 ਸਟੈਪ ਬਾਈ ਸਟੈਪ ਪਿੱਛੇ ਹਟਿਆ। ਉਹਦਾ ਹੌਲੀ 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 ਖਮਿਆਜਾ ਸਾਨੂੰ ਭੁਗਤਣਾ ਪਿਆ, ਜੋ ਤੁਸੀਂ ਵੇਖ ਰਹੇ ਹੋ। ਉਹ ਅਸੀਂ ਉਹ ਤੋਂ ਮੁਨਕਰ ਨਹੀਂ ਹੋਵਾਂਗੇ, ਕਿਉਂਕਿ ਜਿਹੜੀ ਹਾਰ ਆ ਸਾਡੀ, ਇਹ ਇਸੇ ਕਾਰਨ ਹੀ ਹੋਈ ਆ ਵੀ ਕਿਤੇ ਨਾ ਕਿਤੇ ਅਸੀਂ ਕੁਝ ਮੁੱਦਿਆਂ ਨੂੰ ਛੱਡ ਦਿੱਤਾ ਸੀ। ਜਿਨ੍ਹਾਂ ਮੁੱਦਿਆਂ ਦੇ ਸਿਰ ਤੇ ਅਕਾਲੀ ਦਲ ਪੰਜਾਬ ਦੇ ਵਿੱਚ ਰਾਜ ਕਰਦਾ ਸੀ, ਉਹ ਸੀ ਪੰਜਾਬੀਅਤ ਦੇ ਮੁੱਦੇ, ਪੰਜਾਬੀ ਲੋਕਾਂ ਦੇ ਮੁੱਦੇ, ਸਿੱਖਾਂ ਦੇ ਮੁੱਦੇ, ਪੰਜਾਬ ਨਾਲ ਜੁੜੇ ਹੋਏ ਪਾਣੀਆਂ ਦੇ ਮੁੱਦੇ, ਪੰਜਾਬ ਦੀ ਰਾਜਧਾਨੀ ਦੇ ਮੁੱਦੇ। ਇਹ ਸਾਰੇ ਮੁੱਦੇ ਜਿਹੜੇ ਸੀ, ਬੋਲੀ ਦੇ ਮੁੱਦੇ, ਇਹ ਸਾਰੇ ਮੁੱਦਿਆਂ ਕਰਕੇ ਹੀ ਅਕਾਲੀ ਦਲ ਲਗਾਤਾਰ ਜਿੱਤ ਰਿਹਾ ਸੀ ਔਰ ਲਗਾਤਾਰ ਪੰਜਾਬ ਦੀ ਅਗਵਾਈ ਕਰ ਰਿਹਾ ਸੀ। ਜਿਉਂ-ਜਿਉਂ ਉਹਨਾਂ ਮੁੱਦਿਆਂ ਤੋਂ ਥੋੜਾ ਥੋੜਾ ਪਿੱਛੇ ਹਟਣਾ ਸ਼ੁਰੂ ਹੋਇਆ, ਤਿਉਂ-ਤਿਉਂ ਲੋਕਾਂ ਦੇ ਮਨਾਂ ਵਿੱਚੋਂ ਲਹਿੰਦਾ ਗਿਆ। ਉਹਦੇ ਵਿੱਚ ਡੇਰਿਆਂ ਦਾ ਵੱਡਾ ਰੋਲ ਆਇਆ, ਕਈ ਗੱਲਾਂ ਉਹਦੇ ਵਿੱਚ ਆਈਆਂ, ਜਿੱਥੇ ਅਕਾਲੀ ਦਲ ਨੇ ਉਸ ਸਮੇਂ ਸ਼ਾਇਦ ਢੁਕਵੇਂ ਫੈਸਲੇ ਨਹੀਂ ਲਏ ਜਾਂ ਗਲਤ ਫੈਸਲੇ ਲਏ ਗਏ, ਜਿਨ੍ਹਾਂ ਦੇ ਕਾਰਨ ਸਾਨੂੰ ਇਹ ਹਾਰ ਦਾ ਮੂੰਹ ਵੇਖਣਾ ਪਿਆ। ਸਾਨੂੰ ਇਸ ਕੋਈ ਮੰਨਣ 'ਚ ਕੋਈ ਹਿਚਕਚਾਹਟ ਨਹੀਂ ਗੀ ਵੀ ਸਾਡੀਆਂ ਕਿਤੇ ਨਾ ਕਿਤੇ ਗਲਤੀਆਂ ਹੋਈਆਂ ਹੋਣਗੀਆਂ, ਤਾਂ ਹੀ ਲੋਕਾਂ ਨੇ ਸਾਨੂੰ ਪਿੱਛੇ ਕੀਤਾ। ਤੇ ਅਸੀਂ ਆਪਣੀ ਲੀਡਰਸ਼ਿਪ ਨੂੰ ਵੀ ਤੇ ਆਪ ਵੀ ਕੋਸ਼ਿਸ਼ ਕਰਾਂਗੇ ਉਹ ਗਲਤੀਆਂ ਨੂੰ ਸੁਧਾਰਿਆ ਜਾਵੇ, ਆਪਣੇ ਲੋਕਾਂ ਲਈ, ਆਪਣੇ ਦੇਸ਼ ਲਈ, ਆਪਣੇ ਸਟੇਟ ਲਈ ਲੜਿਆ ਜਾਵੇ, ਉਹਨਾਂ ਲੋਕਾਂ ਦੀ ਜਿਹੜੀ ਅਗਵਾਈ ਕਰਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਦੇ ਬਣਦੇ ਹੱਕ ਦਵਾਏ ਜਾਣ। ਜੋ ਅਕਾਲੀ ਦਲ ਦਾ ਰਵਾਇਤੀ ਮੁੱਢ ਤੋਂ ਹੀ ਇਹਨਾਂ ਦਾ ਰਿਹਾ ਆ, ਉਹ ਹੀ ਜਿਹੜਾ ਚਿਹਰਾ ਮੋਹਰਾ ਉਹ ਨਜ਼ਰ ਆਵੇ, ਅਸੀਂ ਚਾਹੁੰਦੇ ਹਾਂ ਤੇ ਆਊਗਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ।
ਸੁਖਬੀਰ ਸਿੰਘ ਬਾਦਲ ਅਕਸਰ ਹੀ ਕਹਿੰਦੇ ਨੇ ਕਿ ਪੰਜਾਬ ਪੰਜਾਬੀਆਂ ਦਾ ਹੈ, ਪੰਜਾਬੀਆਂ ਦੀ ਖੇਤਰੀ ਪਾਰਟੀ ਅਕਾਲੀ ਦਲ ਬਾਦਲ ਹੈ, ਇਹ ਰੀਜਨਲ ਪਾਰਟੀ ਹੈ, ਤੁਸੀਂ ਸਾਡੇ ਨਾਲ ਜੁੜੋ। ਬਕਰਾਹਾ ਸਾਹਿਬ, ਅਕਾਲੀ ਦਲ ਜਦੋਂ ਸਰਕਾਰ ਦੇ ਵਿੱਚ ਨਹੀਂ ਹੁੰਦਾ, ਉਹ ਮੁੱਦਿਆਂ ਦੀ ਗੱਲ ਕਰਦਾ ਹੈ। ਜਦੋਂ ਸਰਕਾਰ ਬਣ ਜਾਂਦੀ ਹੈ, ਫਿਰ ਉਹ ਮੁੱਦੇ ਕਿਸੇ ਪਟਾਰੀ ਵਿੱਚ ਪਾ ਕੇ ਬੰਦ ਕਰ ਦਿੱਤੇ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਹੈ, ਅਕਾਲੀ ਦਲ ਇਸ ਵਾਰ ਇਸ ਗਲਤੀ ਨੂੰ ਨਹੀਂ ਦੁਹਰਾਏਗਾ? ਜਿਹੜੇ ਮੁੱਦਿਆਂ ਦੇ ਉੱਤੇ ਲੜਾਈ ਲੜੀ ਜਾਵੇਗੀ, ਉਹਨਾਂ ਮੁੱਦਿਆਂ ਨੂੰ, ਜੇਕਰ ਉਹਨਾਂ ਦੇ ਲੋਕ ਸਭਾ ਮੈਂਬਰ ਜਿੱਤਦੇ ਨੇ, ਉਹਨਾਂ ਨੂੰ ਉਭਾਰੇਗਾ? ਇਹ ਕੀ ਇਦਾਂ ਦਾ ਰਹਿਣ ਵਾਲਾ ਹੈ ਕੁਛ?
ਹਾਂ, ਬਿਲਕੁਲ। ਜਿਹੜੀ ਅਕਾਲੀ ਦਲ ਨੂੰ ਵੀ ਪਹਿਲਾਂ ਐਂ ਲੱਗਦਾ ਸੀ ਤੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਸ਼ਾਇਦ ਕੋਈ ਹੋਰ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੀ ਵਧੀਆ ਤਰੀਕੇ ਨਾਲ ਅਗਵਾਈ ਅਕਾਲੀ ਦਲ ਨਾਲੋਂ ਕਰ ਸਕਦੀਆਂ ਨੇ। ਇਹ ਜਿਹਦੇ ਸਾਲ ਲੰਘੇ ਨੇ, ਕਾਂਗਰਸ ਨੇ ਵੀ ਰਾਜ ਕੀਤਾ, ਆਮ ਆਦਮੀ ਪਾਰਟੀ ਵੀ ਸੱਤਾ ਚੱਲ ਰਹੀ ਆ, ਲਗਾਤਾਰ ਚੱਲ ਰਹੀ ਆ। ਲੋਕਾਂ ਨੂੰ ਇਹ ਬੜਾ ਸਪਸ਼ਟ ਲੱਗਣ ਡਿਆ ਪਿਆ ਵੀ ਪੰਜਾਬ ਦੀ ਜੇ ਕੋਈ ਅਸਲ ਰੀਜਨਲ ਪਾਰਟੀ ਆ, ਪੰਜਾਬ ਦੇ ਮੁੱਦਿਆਂ ਬਾਰੇ ਜੇ ਕੋਈ ਪਾਰਟੀ ਗੱਲ ਕਰ ਸਕਦੀ ਹੈ ਤੇ ਉਹ ਅਕਾਲੀ ਦਲ ਹੀ ਆ। ਹਾਂ, ਠੀਕ ਆ, ਅਕਾਲੀ ਦਲ ਵਿੱਚ ਕਮੀਆਂ ਆਈਆਂ ਨੇ, ਉਹ ਕਮੀਆਂ ਦੂਰ ਹੋ ਜਾਣ ਤੇ ਅਕਾਲੀ ਦਲ ਵਰਗੀ ਕੋਈ ਪਾਰਟੀ ਨਹੀਂ ਗੀ ਜਿਹੜੀ ਪੰਜਾਬ ਦੀ ਅਗਵਾਈ ਕਰ ਸਕੇ। ਤੇ ਆਸ ਆ ਤੇ ਅਸੀਂ ਕਰਾਂਗੇ, ਕਰਵਾਵਾਂਗੇ ਵੀ, ਕਰਾਂਗੇ ਵੀ, ਕੋਸ਼ਿਸ਼ ਕਰਾਂਗੇ ਵੀ ਜਿਹੜੇ ਮੁੱਦੇ ਨੇ ਉਹਨਾਂ ਨੂੰ ਸੱਤਾ ਵਿੱਚ ਹੁੰਦਿਆਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਛੋਟੇ ਮੁੱਦੇ ਹੁੰਦੇ ਨੇ ਜਦੋਂ ਸੱਤਾ ਵਿੱਚ ਹੋਈਦਾ, ਜਦੋਂ ਸੱਤਾ ਵਿੱਚ ਨਹੀਂ ਹੋਈਦਾ ਵੱਡੇ ਬਣ ਜਾਂਦੇ ਆ। ਜੇ ਮੈਂ ਗੱਲ ਕਰਾਂ ਅੱਜ ਸਾਡੇ ਬੰਦੀ ਸਿੰਘਾਂ ਦੀ ਵੀ, ਤੇ ਬੰਦੀ ਸਿੰਘਾਂ ਦੀ ਜੇ ਰਿਹਾਈ ਦੀ ਗੱਲ ਕਰਾਂ ਤੇ ਸਰਕਾਰ 'ਚ ਰਹਿੰਦਿਆਂ ਸਰਕਾਰ ਨੂੰ ਉਹ ਸੌਖਾ ਹੋ ਜਾਂਦਾ ਆ, ਜਦ ਕਿ ਜਦੋਂ ਸਰਕਾਰ ਤੋਂ ਬਾਹਰ ਹੁੰਦੇ ਉਦੋਂ ਸਾਰਾ ਕੁਝ ਮੰਗ ਕੇ ਲੈਣਾ ਪੈਂਦਾ ਆ। ਇਸ ਕਰਕੇ ਉਦੋਂ ਸ਼ਾਇਦ ਉਹ ਹਾਲਾਤ ਨਹੀਂ ਸੀ ਜਾਂ ਕਿਉਂ ਨਹੀਂ ਹੋ ਸਕਿਆ, ਬੀਜੇਪੀ ਨੇ ਉਹ ਮੰਨੀਆਂ ਨਹੀਂ ਗੱਲਾਂ, ਇਹ ਹੁਣ ਵੱਡੇ ਬਾਦਲ ਸਾਹਿਬ ਜਾਣਦੇ ਨੇ ਜਾਂ ਕੀ ਗੱਲ ਹੋਈ ਆ, ਉਹਦੇ ਬਾਰੇ ਮੈਂ ਬਹੁਤਾ ਨਹੀਂ ਕਹਿ ਸਕਦਾ। ਪਰ ਉਦੋਂ ਇਹ ਹੋ ਸਕਦਾ ਸੀ, ਜੇ ਬੀਜੇਪੀ ਚਾਹੁੰਦੀ ਤਾਂ ਉਹ ਰਿਹਾਅ ਕਰ ਸਕਦੀ ਸੀ। ਉਹਨਾਂ ਨੇ ਕੀਤੇ ਨਹੀਂ, ਕਿਉਂ ਨਹੀਂ ਕੀਤੇ? ਜੇ ਸੱਤਾ 'ਚ ਆਉਂਦੇ ਆ ਤੇ ਇਹ ਗੱਲਾਂ ਜਿਹੜੀਆਂ ਨੇ ਮਨਵਾਉਣੀਆਂ ਬਹੁਤ ਸੌਖੀਆਂ ਨੇ, ਇਹ ਮਸਲੇ ਜਿਹੜੇ ਨੇ ਹੱਲ ਕਰਨੇ ਬੜੇ ਸੌਖੇ ਨੇ ਸਟੇਟ ਨੂੰ। ਕਿ ਜਿਵੇਂ ਆਪਾਂ ਮਿਸਾਲ ਦਈਏ ਤੇ ਦੂਜੀਆਂ ਸਟੇਟਾਂ ਨੇ, ਜਿਵੇਂ ਤਾਮਿਲਨਾਡੂ ਆ ਜਾਂ ਉਹਨਾਂ ਸਟੇਟਾਂ ਨੇ ਆਪਣੇ ਲੋਕਾਂ ਲਈ, ਆਪਣੇ ਨਾਇਕਾਂ ਲਈ, ਆਪਣੇ ਜਿਹੜੇ ਲੜਨ ਵਾਲੇ ਸੀ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹਨਾਂ ਦੀਆਂ ਜਿਹੜੀਆਂ ਰਿਹਾਈਆਂ ਸੀ, ਉਹ ਕਰਵਾਈਆਂ ਨੇ। ਤੇ ਪੰਜਾਬ 'ਚ ਵੀ ਅਕਾਲੀ ਦਲ ਦਾ ਫਰਜ਼ ਬਣਦਾ ਤੇ ਅਕਾਲੀ ਦਲ ਆਪਣਾ ਫਰਜ਼ ਬਖੂਬੀ ਨਿਭਾਊਗਾ।
ਸੋ ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਜਿਹੜਾ ਪੰਜਾਬ ਦੇ ਮੁੱਦਿਆਂ ਲਈ ਲੋਕਾਂ ਨੂੰ ਲੜਦਾ ਦਿਖਦਾ ਹੈ, ਤੁਸੀਂ ਖੇਤਰੀ ਪਾਰਟੀ ਦੀ ਗੱਲ ਕਰੀਏ, ਖੇਤਰੀ ਪਾਰਟੀ ਦੀ ਗੱਲਬਾਤ ਹੋਣੀ ਚਾਹੀਦੀ ਹੈ, ਖੇਤਰੀ ਪਾਰਟੀ ਪੰਜਾਬ ਵਿੱਚ ਇੱਕ ਰਹਿਣੀ ਚਾਹੀਦੀ ਹੈ ਜੋ ਪੰਜਾਬ ਦੇ ਸਥਾਨਕ ਮੁੱਦਿਆਂ ਨੂੰ ਲੜੇ। ਸੋ ਲਗਾਤਾਰ ਸੁਖਬੀਰ ਬਾਦਲ ਇਹ ਗੱਲ ਲੋਕਾਂ ਦੇ ਵਿੱਚ ਲਿਜਾਣ ਵਿੱਚ ਵੀ ਕਾਮਯਾਬ ਹੋ ਰਹੇ ਨੇ ਕਿ ਲੋਕਾਂ ਦੀ ਲੜਾਈ ਅਸੀਂ ਲੜਾਂਗੇ, ਅਸੀਂ ਖੇਤਰੀ ਪਾਰਟੀ ਹਾਂ। ਪਰ ਮੈਂ ਪਹਿਲਾਂ ਫਿਰ ਇਹਨੂੰ ਤੁਹਾਨੂੰ ਦੁਬਾਰਾ ਦੁਹਰਾ ਦਿੰਦਾ ਕਿ ਉਹਨਾਂ ਮੁੱਦਿਆਂ ਨੂੰ ਅਕਾਲੀ ਦਲ ਪਟਾਰੀ ਵਿੱਚ ਪਾ ਦਿੰਦਾ ਹੈ, ਜਿਨ੍ਹਾਂ ਨੂੰ ਚੋਣਾਂ ਤੋਂ ਪਹਿਲਾਂ ਸਾਹਮਣੇ ਰੱਖਦਾ ਹੈ। ਆਪਾਂ ਆਉਂਦੇ ਹਾਂ ਇੱਕ ਵਾਰ ਫਿਰ ਲੋਕ ਸਭਾ ਹਲਕਾ ਪਟਿਆਲਾ ਵੱਲ ਨੂੰ। ਲੋਕ ਸਭਾ ਹਲਕਾ ਪਟਿਆਲਾ ਵਿੱਚ ਤੁਹਾਡੇ ਵੱਲੋਂ ਹਿੰਦੂ ਚਿਹਰਾ ਐਨ ਕੇ ਸ਼ਰਮਾ ਲਿਆਂਦਾ ਗਿਆ ਹੈ। ਕੀ ਇਹ ਹਿੰਦੂ ਵੋਟ ਬੈਂਕ ਨੂੰ ਕੈਸ਼ ਕਰਨ ਲਈ ਵੀ ਵਰਤਿਆ ਜਾਊਗਾ? ਅਕਾਲੀ ਦਲ ਦੀ ਰਵਾਇਤੀ ਵੋਟ ਤਾਂ ਉਧਰ ਜਾਊਗੀ। ਕੀ ਇਹ ਵੀ ਪੱਤਾ ਖੇਡਿਆ ਗਿਆ ਕਿ ਹਿੰਦੂ ਵੋਟ ਜਿਹੜੀ ਐਨ ਕੇ ਸ਼ਰਮੇ ਨੂੰ ਸ਼ਹਿਰਾਂ ਵਿੱਚੋਂ ਵੀ ਮਿਲੇ? ਸ਼ਹਿਰਾਂ ਵਿੱਚ ਅਕਸਰ ਹੀ ਅਕਾਲੀ ਦਲ ਜਿਹੜਾ ਹੈ ਉਹ ਡਾਊਨ ਰਹਿ ਜਾਂਦਾ ਹੈ। ਜੇਕਰ ਐਨ ਕੇ ਸ਼ਰਮਾ ਲੜਾਈ ਦੇ ਵਿੱਚ ਆ ਜਾਂਦੇ ਨੇ ਤਾਂ ਮੁੱਖ ਮੁਕਾਬਲਾ ਜਿਹੜਾ ਹੈ ਉਹ ਫਿਰ ਹਾਕਮ ਧਿਰ ਨਾਲ ਹੋਣ ਵਾਲਾ ਹੈ ਜਾਂ ਕੇਂਦਰ ਵੱਲੋਂ ਜਿਹੜੀ ਸੱਤਾ ਭੋਗ ਰਹੀ ਹੈ ਉਹਦੀ ਉਮੀਦਵਾਰ ਹੈ ਪਰਨੀਤ ਕੌਰ ਜੀ, ਉਹਦੇ ਨਾਲ ਹੋਣ ਵਾਲਾ ਹੈ, ਜਾਂ ਫਿਰ ਸਮਾਜ ਸੇਵੀ ਧਰਮਵੀਰ ਗਾਂਧੀ ਨਾਲ ਹੋਣ ਵਾਲਾ ਹੈ? ਕਿਉਂਕਿ ਪਿੰਡਾਂ ਦੀਆਂ ਸੱਥਾਂ ਵਿੱਚ ਧਰਮਵੀਰ ਗਾਂਧੀ ਦਾ ਨਾਮ ਬਹੁਤ ਚੱਲ ਰਿਹਾ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਜੇਕਰ ਅਕਾਲੀ ਦਲ ਇਹ ਦਾਅਵਾ ਕਰਦਾ ਹੈ ਕਿ ਇਸ ਸੀਟ ਨੂੰ ਅਸੀਂ ਜਿੱਤ ਰਹੇ ਹਾਂ, ਤਾਂ ਫਿਰ ਉਹਦਾ ਮੁਕਾਬਲਾ ਸੱਤਾਧਾਰੀ ਪਾਰਟੀ ਨਾਲ ਹੋਣ ਵਾਲਾ ਜਾਂ ਕਾਂਗਰਸ ਨਾਲ ਜਾਂ ਫਿਰ ਭਾਜਪਾ ਦੇ ਉਮੀਦਵਾਰਾਂ ਨਾਲ?
ਵੇਖੋ, ਜਿੰਨਾ ਚਿਰ ਐਲਾਨ, ਇਲੈਕਸ਼ਨ ਜਿੱਤਣ ਤੋਂ ਬਾਅਦ ਐਲਾਨ ਨਹੀਂ ਹੁੰਦਾ ਵੀ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ, ਓਨਾ ਚਿਰ ਅਸੀਂ ਇੰਨਾ ਆਪਣੇ ਆਪ ਨੂੰ ਓਵਰ ਕੌਨਫੀਡੈਂਸ 'ਚ ਨਹੀਂ ਖੜਾਂਗੇ ਕਿ ਅਸੀਂ ਕਹਾਂਗੇ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂਗਾ। ਅਸੀਂ ਕਹਿੰਦੇ ਸਾਡਾ ਤਿੰਨਾਂ ਨਾਲ ਹੀ ਮੁਕਾਬਲਾ ਆ। ਅਸੀਂ ਡਟ ਕੇ ਚੋਣ ਨੂੰ ਮਿਹਨਤ ਕਰਾਂਗੇ, ਚੋਣ ਲੜਾਂਗੇ ਔਰ ਤਿੰਨਾਂ ਨੂੰ ਮੁਕਾਬਲੇ ਸਮਝ ਕੇ ਮਿਹਨਤ ਕਰਾਂਗੇ ਔਰ ਉਥੇ ਚੋਣ ਨੂੰ ਇਸ ਨੂੰ ਜਿੱਤ ਕੇ ਬਾਦਲ ਸਾਹਿਬ ਦੀ ਝੋਲੀ ਪਾਵਾਂਗੇ। ਇਹ ਸਾਡਾ ਮਨਸ਼ਾ ਆ। ਇਹ ਨਹੀਂ ਗੱਲ ਵੀ ਅਸੀਂ ਜੇ ਓਵਰ ਕੌਨਫੀਡੈਂਸ ਆ ਵੀ ਅਸੀਂ ਤਾਂ ਬਹੁਤ ਵੱਡੀ, ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ। ਠੀਕ ਆ, ਉਹ ਗੱਲਾਂ ਕਈ ਵਾਰੀ ਕਹਿਣ ਨੂੰ ਵਧੀਆ ਲੱਗਦੀਆਂ ਨੇ, ਵਰਕਰ ਦੇ ਵਿੱਚ ਉਤਸ਼ਾਹ ਭਰਦੀਆਂ ਨੇ, ਪਰ ਰੀਅਲ ਅਸਲ ਸੱਚਾਈ ਤੋਂ, ਜ਼ਮੀਨੀ ਹਕੀਕਤ ਤੋਂ ਦੂਰ ਹੁੰਦੀਆਂ ਨੇ। ਮੈਂ ਕਹਿੰਦਾ ਸਾਡਾ ਤਿੰਨਾਂ ਨਾਲ ਹੀ, ਅਸੀਂ ਤਿੰਨਾਂ ਨੂੰ ਕਮਜ਼ੋਰ ਨਹੀਂ ਸਮਝਾਂਗੇ, ਅਸੀਂ ਸਮਝਾਂਗੇ ਸਾਡੀ ਟੱਕਰ 'ਚ ਤਿੰਨੇ ਹੀ ਤਗੜੇ ਨੇ। ਅਸੀਂ ਮਿਹਨਤ ਕਰਾਂਗੇ ਔਰ ਤਿੰਨਾਂ ਨੂੰ ਹੀ ਹਰਾਵਾਂਗੇ।
ਸਥਾਨਕ ਜਥੇਦਾਰਾਂ ਨੇ ਤੁਹਾਡਾ ਬਹੁਤ ਸਾਥ ਛੱਡਿਆ। ਤੁਹਾਡੇ ਸਾਹੇ ਵਾਂਗ ਰਹਿਣ ਵਾਲੇ ਤੁਹਾਡੇ ਨਾਲ ਕਰਮ ਸਿੰਘ ਬਕਰਾਹਾ, ਉਹ ਤੁਹਾਡਾ ਸਾਥ ਛੱਡ ਜਾਂਦੇ ਨੇ, ਅਕਾਲੀ ਦਲ 'ਚ ਚਲੇ ਜਾਂਦੇ ਨੇ। ਤੁਹਾਡੇ ਹਰਦੀਪ ਸਿੰਘ ਥਰੂਆ ਚਲੇ ਜਾਂਦੇ ਨੇ, ਸਰਜੀਤ ਸਿੰਘ ਸ਼ੁਤਰਾਣਾ ਚਲੇ ਜਾਂਦੇ ਨੇ। ਬਹੁਤ ਸਾਰੇ ਛੋਟੇ ਵਰਕਰ ਜਿਨ੍ਹਾਂ ਨੇ ਕੰਮ ਕਰਨਾ ਸੀਗਾ, ਦੂਜੀ ਤੀਜੀ ਕਤਾਰ ਦੇ ਆਗੂ ਨੇ, ਪਿਛਲੇ ਦਿਨੀਂ ਉਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ, ਜੇਕਰ ਸ਼ਾਮਲ ਹੋ ਗਏ, ਜੇਕਰ ਤੁਹਾਡਾ ਕਾਡਰ ਹੀ ਤੁਹਾਡੇ ਨਾਲ ਨਹੀਂ ਚੱਲੂਗਾ ਥੱਲਿਓਂ, ਮਤਲਬ ਕਾਡਰ ਬੇਸ ਪਾਰਟੀ ਆ ਅਕਾਲੀ ਦਲ, ਅਕਾਲੀ ਦਲ ਕੋਲ ਅੱਜ ਵੀ ਕਾਡਰ ਹੈ ਪਰ ਉਹ ਵੱਖ-ਵੱਖ ਪਾਰਟੀਆਂ ਵੱਲ ਜਾ ਰਿਹਾ, ਤਾਂ ਫਿਰ ਲੜਾਈ ਕਿਸ ਤਰ੍ਹਾਂ ਲੜੋਗੇ?
ਨਹੀਂ, ਇਹ ਨਹੀਂ ਹੁੰਦਾ। ਪਾਰਟੀਆਂ 'ਚ ਆਉਣੀ ਜਾਣੀ ਲੱਗੀ ਰਹਿੰਦੀ। ਖੈਰ, ਵਰਕਰ ਜਿਹੜੇ ਨੇ ਉਹ ਵੀ ਕਈ ਵਾਰੀ ਸਵਾਰਥਾਂ ਦੇ ਮਾਰੇ ਹੁੰਦੇ ਆ, ਉਹ ਵੀ ਸੋਚਦੇ ਵੀ ਸ਼ਾਇਦ ਸਾਨੂੰ, ਮੈਂ ਵੇਖਾਂ ਲੀਡਰ ਜਿਹੜੇ ਨੇ, ਲੀਡਰ ਸਵਾਰਥੀ ਹੋ ਗਏ ਆ। ਲੀਡਰ ਜਿਹੜੇ ਨੇ ਸਾਡੇ ਅਕਾਲੀ ਦਲ ਚੋਂ ਕੁਝ ਬੰਦੇ ਵੀ ਆਮ ਆਦਮੀ ਜਾ ਰਹੇ, ਆਮ ਆਦਮੀ ਦੇ ਕੁਝ ਬੰਦੇ ਉਧਰ ਕਾਂਗਰਸ ਜਾ ਰਹੇ, ਕਾਂਗਰਸ ਵਾਲੇ ਕੁਝ ਇੱਧਰ ਆ ਰਹੇ। ਇਹ ਆਉਣਾ ਜਾਣਾ ਚੱਲਿਆ ਜਾ ਰਿਹਾ, ਚੱਲਿਆ ਰਿਹਾ, ਕੋਈ ਬੀਜੇਪੀ ਜਾ ਰਿਹਾ, ਕੋਈ ਆ ਰਿਹਾ। ਇਹ ਸਵਾਰਥ ਜਿਹੜਾ ਇਹ ਭਾਰੂ ਆ ਅੱਜ ਦੇ ਯੁੱਗ ਦੇ ਵਿੱਚ। ਉਸੇ ਚੀਜ਼ ਨੂੰ ਵੇਖ ਕੇ ਵਰਕਰ ਜਿਹੜਾ ਆ, ਉਹ ਵਰਕਰ ਵੀ ਉਸੇ ਸਵਾਰਥ ਦੀ ਮਾਰ ਥੱਲੇ ਆ ਜਾਂਦਾ ਆ। ਇਹ ਜਿਹੜੇ ਵਰਕਰ ਜਾ ਰਹੇ ਨੇ, ਇਹ ਵੀ ਉਹਨਾਂ ਵੱਲ ਵੇਖ ਕੇ ਸ਼ਾਇਦ ਕਿਤੇ ਛੋਟੇ-ਮੋਟੇ ਸਵਾਰਥ ਨੂੰ ਵੇਖ ਕੇ ਜਾਂਦੇ ਹੋਣਗੇ, ਪਰ ਬਹੁਤਾ ਬੈਨੀਫਿਟ ਨਹੀਂ ਹੋਣ ਵਾਲਾ ਇਹਦੇ ਵਿੱਚ, ਵਹਿਮ ਹੀ ਹੁੰਦਾ। ਤੁਸੀਂ ਵੇਖੋਗੇ ਜਿੰਨਿਆਂ ਨੇ ਦਲ ਬਦਲੇ ਨੇ, ਕੋਈ ਬਹੁਤਾ ਲਾਹਾ ਨਹੀਂ ਖੱਟਿਆ ਮੇਰੇ ਹਿਸਾਬ ਨਾਲ। ਤੇ ਇਹਨਾਂ ਵਿਚਾਰਿਆਂ ਨੇ ਵੀ ਕਿੰਨਾ ਕੁ ਲਾਹਾ ਲੈ ਲੈਣਾ ਆ। ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਜੇ ਉਹ ਲੈ ਵੀ ਲੈਣਗੇ, ਉਹ ਤੇ ਪਿੰਡਾਂ ਦੇ ਲੋਕਾਂ ਕੋਲੋਂ ਮੰਗ ਕੇ ਲੈ ਲੈਣ, ਤੇ ਨਿਗੂਣੀਆਂ ਚੀਜ਼ਾਂ ਉਹ ਲੋਕ ਝੋਲੀਆਂ ਭਰ ਦਿੰਦੇ ਨੇ ਤੇ ਗੱਲ ਹੀ ਕੁਛ ਨਹੀਂ ਗੀ।
ਤੁਸੀਂ ਲੋਕਾਂ ਕੋਲੋਂ ਮੰਗਣ ਦੀ ਗੱਲ ਕਰੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਗੱਲ ਸਰਪੰਚੀ ਦੇ ਦੁਆਲੇ ਘੁਮਾਤੀ। ਪਿੰਡਾਂ ਦੇ ਵਿੱਚੋਂ, ਪਿੰਡਾਂ 'ਚੋਂ ਤਾਂ ਲੋਕ ਸਰਪੰਚੀ ਦੇ ਸਕਦੇ ਨੇ ਨਾ, ਜੇ ਲੋਕਲ ਗਏ ਨੇ ਬੰਦੇ ਆਮ ਆਦਮੀ ਪਾਰਟੀ ਵੱਲ, ਤੁਹਾਨੂੰ ਲੱਗਦਾ ਕਿ ਬੰਦੇ ਸਰਪੰਚੀ ਦੀ ਲਾਲਚ ਨੂੰ ਚਲੇ ਗਏ ਵੀ ਸਾਨੂੰ ਸਰਪੰਚ ਬਣਾ ਦੇਣਗੇ, ਆਮ ਆਦਮੀ ਪਾਰਟੀ ਦੇ ਐਮਐਲਏ ਸਾਡੀ ਮਦਦ ਕਰ ਦੇਣਗੇ?
ਇੱਕ ਕਹਾਵਤ ਹੈ ਜੀ, ਲੋਕ ਜਿਹੜੇ ਰੱਬ ਦਾ ਰੂਪ ਹੁੰਦੇ ਨੇ ਤੇ ਉਹਦੇ ਕੋਲ ਜੋ ਮੰਗੋ ਮਿਲ ਜਾਂਦਾ। ਜੇ ਸਰਪੰਚੀ ਮੰਗ ਲੈਂਦੇ ਤੇ ਸਰਪੰਚੀ ਤਾਂ ਛੋਟੀ ਜਿਹੀ ਚੀਜ਼ ਸੀ, ਉਹ ਵੀ ਮਿਲ ਹੀ ਜਾਣੀ ਸੀ। ਉਹ ਕੋਈ ਸਰਕਾਰ ਨੇ ਤਾਂ ਨਹੀਂ ਨਾ ਝੋਲੀ 'ਚ ਪਾਉਣੀ। ਸਰਕਾਰ ਤੇ ਠੀਕ ਆ, ਸਰਕਾਰ ਇੱਕ ਸਿਰਫ ਹੁੰਦੀ ਆ ਧੱਕਾ ਕਰਨ ਲਈ। ਜੇ ਤੇ ਧੱਕਾ ਕਰਨ ਦੀ ਸੋਚਣਗੇ ਤੇ ਪੰਜਾਬ ਦਾ ਇਤਿਹਾਸ ਰਿਹਾ ਆ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਧੱਕਾ ਬਹੁਤ ਔਖਾ ਹੁੰਦਾ, ਕਿਉਂਕਿ ਅਸੀਂ ਸਾਰੇ ਹੀ ਚਾਚੇ, ਤਾਏ, ਭੂਆ, ਮਾਸੀਆਂ, ਬਰਾਦਰੀਆਂ ਇਕੱਠੇ ਹੁੰਨੇ ਆ, ਇਕੱਠੇ ਹੀ ਰਹਿਣਾ ਹੁੰਦਾ, ਇਕੱਠੇ ਹੀ ਜੰਮਣਾ, ਇਕੱਠੇ ਹੀ ਮਰਨਾ। ਇਸ ਤਰ੍ਹਾਂ ਦਾ ਨਹੀਂ ਚੱਲਦਾ। ਜੇ ਕਿਸੇ ਨੂੰ ਇਹ ਆਸ ਹੈ ਵੀ ਅਸੀਂ ਸਰਕਾਰ ਦੇ ਸਿਰ ਤੇ, ਸ਼ਾਇਦ ਸਰਕਾਰ ਦੇ ਸਿਰ ਤੇ ਸਰਪੰਚੀਆਂ ਲੈ ਜਾਵਾਂਗੇ, ਤੇ ਬੜਾ ਔਖਾ ਆ। ਹਾਂ, ਕੋਈ ਚੋਣਾਂ ਹੁੰਦੀਆਂ ਨੇ ਸ਼ਹਿਰਾਂ 'ਚ ਜਿੱਥੇ ਦੂਜੀ ਬਰਾਦਰੀਆਂ ਹੁੰਦੀਆਂ, ਉਹ ਵਪਾਰੀ ਲੋਕ ਹੁੰਦੇ ਨੇ, ਉਹ ਕਈ ਵਾਰੀ ਸੋਚਦੇ ਨੇ ਅਸੀਂ ਕੀ ਲੈਣਾ। ਪਿੰਡਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਪਿੰਡਾਂ ਦੇ ਲੋਕ ਨਾ ਹੀ ਇਸ ਤਰ੍ਹਾਂ ਧੱਕਾ ਹੋਣ ਦਿੰਦੇ ਨੇ। ਮੈਂ ਇਹ ਸਮਝਦਾ ਵੀ ਪਿੰਡਾਂ ਦੇ ਵਿੱਚ ਲੋਕਾਂ ਨੇ ਜਿਹਨੂੰ ਪਾਵਰ ਦੇਣੀ ਆ, ਦੇਣੀ ਆ, ਲੋਕਾਂ ਨੇ ਉਹ ਸਤਿਕਾਰ ਦੇਣਾ, ਲੋਕਾਂ ਨੇ ਮਾਣ ਦੇਣਾ ਤੇ ਲੋਕਾਂ ਕੋਲੋਂ ਹੀ ਮੰਗਣਾ ਚਾਹੀਦਾ ਆ। ਲੋਕ ਹੀ ਉਸ ਵਾਸਤੇ ਕਾਮਧੇਨ ਨੇ ਹਰ ਇਨਸਾਨ ਵਾਸਤੇ, ਚਾਹੇ ਉਹ ਲੀਡਰ ਆ, ਚਾਹੇ ਉਹ ਵਰਕਰ ਆ, ਚਾਹੇ ਉਹ ਧਾਰਮਿਕ ਖੇਤਰ ਦਾ ਆ ਤੇ ਚਾਹੇ ਉਹ ਸਮਾਜਿਕ ਖੇਤਰ ਦਾ ਆ, ਉਹਦੇ ਵਾਸਤੇ ਲੋਕ ਹੀ ਜਿਹੜੇ ਨੇ ਉਹ ਰੱਬ ਦਾ ਰੂਪ ਨੇ। ਤੇ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜ ਗਿਆ, ਉਹ ਸਾਰੇ ਹੀ ਕੁਝ ਨੂੰ ਜਿੱਤ ਗਿਆ, ਮੈਨੂੰ ਇਹ ਮਹਿਸੂਸ ਹੁੰਦਾ ਆ।
ਬਕਰਾਹਾ ਸਾਹਿਬ, ਮੈਂ ਇੱਕ ਵਾਰੀ ਫਿਰ ਲੋਕ ਸਭਾ ਹਲਕਾ ਪਟਿਆਲਾ ਵੱਲ ਪਰਤਦਾ, ਅਕਾਲੀ ਸਿਆਸਤ ਤੋਂ ਹਟ ਕੇ। ਫਿਰ ਮੁਕਾਬਲਾ ਜਿਹੜਾ, ਜੇਕਰ ਆਪਾਂ ਪਟਿਆਲੇ ਦੀ ਗੱਲ ਕਰ ਲਈ ਜਾਵੇ, ਸਮੁੱਚੇ ਪਟਿਆਲੇ 'ਚ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਡੇਰਾ ਬੱਸੀ ਤੋਂ ਸ਼ੁਰੂ ਹੁੰਦਾ ਤੇ ਸ਼ੁਤਰਾਣਾ 'ਚ ਆਣ ਕੇ ਖਤਮ ਹੋ ਜਾਂਦਾ ਹੈ। ਜੀ। ਮੈਂ ਕਹਿੰਦਾ ਫਿਰ ਮੁਕਾਬਲਾ ਜਿਹੜਾ ਹਲਕੇ ਸ਼ੁਤਰਾਣੇ ਤੇ ਆ, ਜੇ ਤੁਸੀਂ ਸਥਾਨਕ ਜਥੇਦਾਰ ਹੋ, ਅਕਾਲੀ ਸਿਆਸਤ ਨੂੰ ਨੇੜਿਓਂ ਦੇਖਦੇ ਹੋ, ਸਾਰੀ ਸਿਆਸਤ ਨੂੰ ਨੇੜਿਓਂ ਦੇਖਦੇ ਹੋ, ਅਕਾਲੀ ਦੀ ਗੱਲ ਛੱਡ ਦਿੱਤੀ ਜਾਵੇ ਤਾਂ ਜਿਹੜਾ ਸਥਾਨਕ ਲੀਡਰ ਹੁੰਦਾ ਉਹਦੇ ਕੋਲ ਸਾਰੀ ਪਕੜ ਹੁੰਦੀ ਹੈ, ਉਹਨੂੰ ਪਤਾ ਹੁੰਦਾ, ਉਹ ਪਿੰਡਾਂ 'ਚ ਰਹਿੰਦਾ ਹੈ, ਉਸ ਖੁੰਢਾਂ ਤੇ ਖੜਦਾ ਹੈ, ਹਲਕੇ ਦੀ ਸਿਆਸਤ ਦਾ ਪਤਾ ਹੁੰਦਾ ਹੈ। ਇੱਥੇ ਫਿਰ ਮੁਕਾਬਲਾ ਜਿਹੜਾ ਹੈ, ਜੇਕਰ ਇੱਥੇ ਗੱਲ ਕਰ ਲਈ ਜਾਵੇ ਵਿਧਾਨ ਸਭਾ ਹਲਕੇ ਸ਼ੁਤਰਾਣੇ 'ਚ, ਇੱਥੇ ਤੁਹਾਡੇ ਉਮੀਦਵਾਰ ਐਨ ਕੇ ਸ਼ਰਮੇ ਦਾ ਮੁਕਾਬਲਾ ਕਿਹਦੇ ਨਾਲ ਰਹਿਣ ਵਾਲਾ?
ਇੱਥੇ ਅਸੀਂ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ, ਇਹ ਅਸੀਂ ਵਾਅਦਾ ਕਰਦੇ ਹਾਂ। ਇਹ ਜਿਹੜਾ ਸ਼ੁਤਰਾਣਾ ਹਲਕਾ ਹੈ, ਇੱਥੋਂ ਜਿਤਾ ਕੇ ਐਨ ਕੇ ਸ਼ਰਮਾ ਜੀ ਨੂੰ ਭੇਜਾਂਗੇ। ਇੱਥੇ ਅਸੀਂ ਉਹਨਾਂ ਨੂੰ ਹਾਰਨ ਨਹੀਂ ਦਿੰਦੇ, ਕਿਉਂਕਿ ਇਸ ਤੋਂ ਪਹਿਲੋਂ ਜੇ ਆਪਾਂ ਲੋਕਲ ਤੌਰ ਤੇ ਗੱਲ ਕਰੀਏ ਤੇ ਸਾਡੇ ਹਲਕੇ 'ਚ ਸਾਡੇ ਐਮਐਲਏਜ਼ ਨੇ ਵਧੀਆ ਕੰਮ ਕੀਤੇ ਸੀ, ਕੋਈ ਮਾੜੇ ਕੰਮ ਨਹੀਂ ਸੀ ਕੀਤੇ। ਸਾਡੇ ਐਮਐਲਏ ਤੋਂ ਬਿਨਾਂ ਵੀ ਜਿਹੜੇ ਵਰਕਰ ਸੀ, ਉਹ ਵੀ ਵਰਕਰ ਇੱਕ ਦੂਜੇ ਦੇ ਕੰਮ ਆਉਂਦੇ ਸੀ, ਆਪਸੀ ਭਾਈਚਾਰਾ ਵਧੀਆ ਸੀ, ਲੋਕਾਂ 'ਚ ਰਸੂਖ ਆ। ਸਾਡੇ ਆਮ ਜਿਹੜੇ ਹਲਕੇ ਦੇ ਲੀਡਰ ਨੇ, ਉਹਨਾਂ ਦਾ ਵੀ ਲੋਕਾਂ 'ਚ ਵਧੀਆ ਰਸੂਖ ਆ, ਵਧੀਆ ਉਹਨਾਂ ਦਾ ਗੱਲਬਾਤ। ਮੈਨੂੰ ਇਹ ਆਸ ਆ ਵੀ ਅਸੀਂ ਆਪਣੇ ਹਲਕੇ ਦੇ ਵਿੱਚੋਂ ਵਧੀਆ ਲੀਡ ਦਵਾ ਕੇ ਐਨ ਕੇ ਸ਼ਰਮਾ ਜੀ ਨੂੰ ਭੇਜਾਂਗੇ।
ਸੋ ਇਹ ਸਨ ਸੁਖਜੀਤ ਸਿੰਘ ਜੀ ਬਕਰਾਹਾ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ। ਵੈਸੇ ਤਾਂ ਇਹਨਾਂ ਦੀ ਧਾਰਮਿਕ ਖੇਤਰ ਵਿੱਚ ਬਹੁਤ ਵੱਡੀ ਪਕੜ ਹੈ। ਇਹ ਤੁਰਦੀ ਫਿਰਦੀ ਧਾਰਮਿਕ ਲਾਇਬ੍ਰੇਰੀ ਨੇ। ਅਸੀਂ ਇਹਨਾਂ ਕੋਲੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਸਿੱਖ ਧਰਮ ਬਾਰੇ। ਫਿਲਹਾਲ ਇਹਨਾਂ ਨਾਲ ਗੱਲ ਅੱਜ ਲੋਕ ਸਭਾ ਹਲਕਾ ਪਟਿਆਲਾ ਦੇ ਚੋਣਾਂ ਤੇ ਹੋ ਰਹੀ ਸੀ। ਸੋ ਫਿਰ ਅਗਲੇ ਸੈਗਮੈਂਟ ਦੇ ਵਿੱਚ ਸੁਖਜੀਤ ਸਿੰਘ ਬਕਰਾਹਾ ਜੀ ਨਾਲ ਫਿਰ ਗੱਲਬਾਤ ਇੱਕ ਵਾਰੀ ਦੁਬਾਰਾ ਸਾਂਝ ਪਾਵਾਂਗੇ ਇਹਨਾਂ ਨਾਲ ਗੱਲਬਾਤ ਦੀ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ ਬਹੁਤ ਬਹੁਤ। ਤੁਸੀਂ ਬੜਾ ਵੱਡਾ ਮਾਣ ਦਿੱਤਾ ਹੈ, ਇੰਨੀ ਵੱਡਾ ਇੱਕ ਮੈਨੂੰ ਬਖਸ਼ ਕੇ ਵੀ ਇੱਕ ਲਾਇਬ੍ਰੇਰੀ, ਭਾਵੇਂ ਇੱਕ ਮੇਰੀ ਇੰਨੀ ਔਕਾਤ ਨਹੀਂ ਗੀ, ਪਰ ਠੀਕ ਆ, ਮੈਂ ਜਿੰਨੇ ਜੋਗਾ ਹੈਗਾ ਆਪਣੇ ਧਰਮ ਨੂੰ ਪੜ੍ਹਦਾ ਹਾਂ, ਵਾਚਦਾ ਹਾਂ। ਤੁਸੀਂ ਮੈਨੂੰ ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਪਿਆਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਏ। ਜੀ ਆਇਆਂ ਨੂੰ, welcome. Sat Sri Akal.
Thank you, thank you Bakraha Sahib.